ਸੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਸੋਹਣੇ ਦਿਨ ਦੇ ਲਈ ਜੋ ਪਰਮੇਸ਼ਵਰ ਨੇ ਸਾਡੇ ਸਭਨਾਂ ਦੀ ਜ਼ਿੰਦਗੀ ਦੇ ਵਿੱਚ ਬਖਸ਼ਿਆ ਕਿ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਪਰਮੇਸ਼ਵਰ ਦੀ ਬਾਣੀ ਨੂੰ ਸੁਣ ਸਕੀਏ ਔਰ ਪਰਮੇਸ਼ਵਰ ਆਪਣੇ ਬਾਣੀ ਦੇ ਰਾਹੀਂ ਆਪਣੇ ਆਤਮਾ ਦੇ ਵਸੀਲੇ ਨਾਲ ਸਾਡੇ ਨਾਲ ਗੱਲਾਂ ਕਰਨ। ਹਾਲੇਲੂਇਆ। ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਨਿਮਰਤਾ ਦੇ ਬਾਰੇ ਵਿੱਚ ਸਿੱਖਾਂਗੇ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਨਿਮਰਤਾ ਦੇ ਬਾਰੇ ਵਿੱਚ, ਦਿਆਲੂ ਹੋਣ ਦੇ ਬਾਰੇ ਵਿੱਚ ਜਾਂ ਹਲੀਮ ਹੋਣ ਦੇ ਬਾਰੇ ਵਿੱਚ ਕੀ ਸਿਖਾਉਂਦਾ ਆ। ਤਾਂ ਸਭ ਤੋਂ ਪਹਿਲਾਂ ਨਿਮਰ ਕੀ? ਨਿਮਰਤਾ ਇੱਕ ਗੁਣ ਆ ਪਰਮੇਸ਼ਵਰ ਦੇ ਸੁਭਾਅ ਦਾ, ਜੋ ਪਰਮੇਸ਼ਵਰ ਨੇ ਹਰੇਕ ਇਨਸਾਨ ਦੇ ਅੰਦਰ ਪਾਇਆ ਆ, ਪਰ ਉਹ ਇਨਸਾਨ ਦੀ ਆਪਣੀ ਮਰਜ਼ੀ ਆ ਕਿ ਉਹਨੇ ਆਪਣੇ ਉਸ ਗੁਣ ਨੂੰ ਨਿਖਾਰਨਾ ਆ ਕਿ ਨਹੀਂ। ਤੁਹਾਨੂੰ ਪਤਾ ਪਰਮੇਸ਼ਵਰ ਨੇ ਆਪਣੇ ਸੁਭਾਅ ਦੇ ਸਾਰੇ ਹੀ ਗੁਣ ਇਨਸਾਨ ਦੇ ਅੰਦਰ ਪਾਏ ਆ, ਪਰ ਆਪਣੀ ਮਰਜ਼ੀ ਆ ਕਿ ਆਪਾਂ ਉਹਨਾਂ ਵਿੱਚੋਂ ਕਿਹੜੇ ਗੁਣ ਨੂੰ ਨਿਖਾਰਦੇ ਆ। ਸੋ ਅੱਜ ਅਸੀਂ ਨਿਮਰਤਾ ਦੇ ਬਾਰੇ ਦੇ ਵਿੱਚ ਜਿਹੜਾ ਆ ਸਿੱਖ ਰਹੇ ਆ, ਤਾਂ ਨਿਮਰਤਾ ਪਰਮੇਸ਼ਵਰ ਦੇ ਸੁਭਾਅ ਦਾ ਇੱਕ ਗੁਣ ਆ ਜੋ ਅਸੀਂ ਆਪਣੇ ਆਪ ਨੂੰ ਇਸ ਗੁਣ ਦੇ ਹਿਸਾਬ ਨਾਲ ਅਸੀਂ ਆਪਣੇ ਆਪ ਨੂੰ ਦੂਜਿਆਂ ਨਾਲੋਂ ਉੱਪਰ ਨਹੀਂ ਸਮਝਣਾ। ਕਈ ਵਾਰੀ ਅਸੀਂ ਬਹੁਤ ਫਰਕ ਪਾਉਣ ਲੱਗ ਜਾਂਦੇ ਹਾਂ ਆਪਣੀਆਂ ਸੋਚਾਂ ਦੇ ਨਾਲ, ਆਪਣੇ ਦਿਲ ਦੇ ਨਾਲ, ਵੀ ਮੈਂ ਬਹੁਤ ਸਿਆਣਾ ਆ, ਮੈਨੂੰ ਬਹੁਤ ਅਕਲ ਆ, ਮੇਰੇ ਕੋਲੇ ਪੈਸਾ ਬਹੁਤ ਆ, ਮੈਂ ਬਹੁਤ ਕੁਛ ਕਰ ਸਕਦਾ ਆ, ਮੈਂ ਬਹੁਤ ਅਮੀਰ ਆ। ਇਹ ਸਾਰਾ ਕੁਛ ਸੋਚ ਸੋਚ ਕੇ ਦੂਜੇ ਨੂੰ ਫਿਰ ਉਹ ਇਨਸਾਨ ਇਨਸਾਨ ਹੀ ਨਹੀਂ ਸਮਝਦਾ। ਪਰ ਜਦੋਂ ਕਿਸੇ ਇਨਸਾਨ ਦੇ ਵਿੱਚ ਨਿਮਰਤਾ ਆਉਂਦੀ ਆ, ਫਿਰ ਉਹ ਜਿੰਨਾ ਮਰਜ਼ੀ ਅਮੀਰ ਆ, ਜਿੰਨਾ ਮਰਜ਼ੀ ਉਹਦੇ ਕੋਲੇ ਪਾਵਰ ਆ, ਭਾਵੇਂ ਅਹੁਦੇ ਦੀ ਪਾਵਰ ਆ, ਭਾਵੇਂ ਪੈਸੇ ਦੀ ਪਾਵਰ ਆ, ਜਾਂ ਕਿੱਦਾਂ ਵੀ ਲਾ ਲਓ, ਪਰ ਉਹ ਇਨਸਾਨ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਨਿਮਰਤਾ ਵਿੱਚ, ਦਿਆਲਗੀ ਵਿੱਚ ਬਣਿਆ ਰਹਿੰਦਾ ਆ, ਦੂਜਿਆਂ ਦੇ ਉੱਤੇ ਤਰਸਵਾਨ ਰਹਿੰਦਾ ਆ, ਦੂਜੇ ਦੀ ਗੱਲ ਆਰਾਮ ਨਾਲ ਸੁਣਦਾ ਆ। ਸੋ ਜਿਹੜਾ ਨਿਮਰਤਾ ਦਾ ਗੁਣ ਆ, ਇਹ ਸਾਨੂੰ ਹਲੀਮ ਹੋਣ ਲਈ ਪ੍ਰੇਰਿਤ ਕਰਦਾ ਆ।
ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਲੀਮ ਹੋ ਕੇ ਰਹਿਣਾ ਆ, ਤੇ ਜੇ ਸਾਡੇ ਅੰਦਰ ਨਿਮਰਤਾ ਆ ਤਾਂ ਹੀ ਅਸੀਂ ਸੇਵਾ ਕਰ ਸਕਦੇ ਆ, ਭਾਵੇਂ ਬਜ਼ੁਰਗਾਂ ਦੀ ਆ, ਭਾਵੇਂ ਪਰਿਵਾਰ ਦੀ, ਭਾਵੇਂ ਬਾਹਰ ਕਿਸੇ ਦੀ ਸੇਵਾ ਕਰਨੀ ਆ, ਭਾਵੇਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਸੇਵਾ ਕਰਨੀ ਆ। ਪਰ ਜੇ ਆਪਣੇ ਨਿਮਰਤਾ ਨਹੀਂ ਹੈਗੀ ਫਿਰ ਇਨਸਾਨ ਕੋਲੋਂ ਸੇਵਾ ਨਹੀਂ ਕਰ ਹੁੰਦੀ, ਕਰਕੇ ਘਮੰਡੀ ਇਨਸਾਨ ਸੇਵਾ ਨਹੀਂ ਕਰ ਸਕਦਾ, ਕਿਉਂਕਿ ਘਮੰਡ ਉਹਨੂੰ ਝੁਕਣ ਨਹੀਂ ਦਿੰਦਾ ਤੇ ਬਿਨਾਂ ਝੁਕਿਆਂ ਸੇਵਾ ਨਹੀਂ ਹੁੰਦੀ। ਸੋ ਨਿਮਰਤਾ ਦਾ ਗੁਣ ਇਹੋ ਜਿਹਾ ਆ, ਝੁਕਾਉਂਦਾ ਜ਼ਰੂਰ ਆ ਸਾਨੂੰ, ਪਰ ਪਰਮੇਸ਼ਵਰ ਦੀ ਨਜ਼ਰ 'ਚ ਸਾਨੂੰ ਉੱਚਾ ਕਰਦਾ ਆ। ਹਾਲੇਲੂਇਆ। ਸੋ ਵਚਨ ਵਿੱਚ ਵੀ ਲਿਖਿਆ, ਕਹਿੰਦੇ ਜੇ ਕੋਈ ਉੱਚਾ ਹੋਣਾ ਚਾਹੁੰਦਾ ਆ ਤੇ ਉਹ ਆਪਣੇ ਆਪ ਨੂੰ ਨੀਵਿਆਂ ਕਰੇ। ਸੋ ਜੇ ਆਪਾਂ ਨੀਵੇਂ ਕਰਨ ਦਾ ਮਤਲਬ ਇਹ ਆ, ਮਨ ਦੇ ਹਲੀਮ ਹੋਵਾਂਗੇ, ਦਿਆਲੂ ਸੁਭਾਅ ਨੂੰ, ਕਿਰਪਾਲੂ ਸੁਭਾਅ ਨੂੰ ਜਿਹੜਾ ਪਰਮੇਸ਼ਵਰ ਦਾ ਆ, ਉਸ ਸੁਭਾਅ ਨੂੰ ਅਸੀਂ ਆਪਣੇ ਦਿਲ ਦੇ ਵਿੱਚ ਲੈ ਲਵਾਂਗੇ ਤਾਂ ਫਿਰ ਪਰਮੇਸ਼ਵਰ ਨੇ ਸਾਨੂੰ ਉੱਚਿਆਂ ਚੱਕਣਾ ਆ। ਪਰ ਜਿਹੜੇ ਪਹਿਲਾਂ ਆਪਣੇ ਆਪ ਨੂੰ ਉੱਚਿਆਂ ਚੱਕਦੇ ਆ, ਉਹ ਪਰਮੇਸ਼ਵਰ ਦੀ ਨਜ਼ਰ 'ਚ ਡਿੱਗੇ ਹੋਏ ਆ। ਸੋ ਆਜੋ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਸਾਨੂੰ ਇਸ ਬਾਰੇ 'ਚ ਕੀ ਸਿਖਾਉਂਦਾ ਆ। ਆਪਾਂ ਦੇਖਦੇ ਹਾਂ ਫਿਲਿੱਪੀਆਂ ਦੀ ਕਿਤਾਬ, ਉਹਦਾ ਦੂਜਾ ਅਧਿਆਏ ਤੇ ਉਹਦੀ ਇੱਕ ਨੰਬਰ ਪੰਕਤੀ ਤੋਂ ਦੇਖਦੇ ਹਾਂ। ਲਿਖਿਆ, ਸੋ ਜੇ ਮਸੀਹ ਵਿੱਚ ਕੁਝ ਦਿਲਾਸਾ, ਜੇ ਪ੍ਰੇਮ ਦੀ ਕੁਝ ਤਸੱਲੀ, ਜੇ ਆਤਮਾ ਦੀ ਕੁਝ ਸਾਂਝ, ਜੇ ਕੁਝ ਦਿਆਲਗੀ ਅਤੇ ਦਰਦਮੰਦੀ ਹੈ, ਤਾਂ ਮੇਰੇ ਆਨੰਦ ਨੂੰ ਪੂਰਾ ਕਰੋ ਭਈ ਤੁਸੀਂ ਇੱਕ ਮਨ ਹੋਵੋ, ਇੱਕੋ ਜਿਹਾ ਪ੍ਰੇਮ ਰੱਖੋ, ਇੱਕ ਚਿੱਤ ਇੱਕ ਮਤ ਹੋਵੋ, ਧੜੇਬਾਜ਼ੀਆਂ ਅਥਵਾ ਫੋਕੇ ਘਮੰਡ ਨਾਲ ਕੁਝ ਨਾ ਕਰੋ, ਸਗੋਂ ਤੁਸੀਂ ਅਧੀਨਗੀ ਨਾਲ ਇੱਕ ਦੂਏ ਨੂੰ ਆਪਣੇ ਆਪ ਤੋਂ ਉੱਤਮ ਜਾਣੋ। ਹਾਲੇਲੂਇਆ। ਸੋ ਇੱਥੇ ਪ੍ਰਭੂ ਦਾ ਦਾਸ ਪੌਲੁਸ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਨਾਲ ਸਾਨੂੰ ਇੱਦਾਂ ਅਰਜ਼ ਕਰਦਾ ਆ, ਕਿਉਂਕਿ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ। ਪਰਮੇਸ਼ਵਰ ਨੇ ਆਪਣੇ ਦਾਸਾਂ ਕੋਲੋਂ ਇਹ ਲਿਖਤਾਂ ਤੁਹਾਨੂੰ ਤੇ ਮੈਨੂੰ ਸੁਧਾਰਨ ਦੇ ਲਈ ਇੱਕ ਪਵਿੱਤਰ ਬਾਈਬਲ ਦੇ ਰੂਪ ਵਿੱਚ ਦਿੱਤੀਆਂ ਆ। ਸੋ ਹੁਣ ਪ੍ਰਭੂ ਦਾ ਦਾਸ ਕੀ ਕਹਿੰਦਾ ਆ? ਕਹਿੰਦਾ ਜੇ ਮਸੀਹ ਵਿੱਚ ਕੁਝ ਦਿਲਾਸਾ ਤੁਹਾਨੂੰ ਮਿਲਿਆ ਆ, ਜੇ ਪ੍ਰੇਮ ਦੀ ਕੋਈ ਤਸੱਲੀ, ਆਤਮਾ ਦੀ ਕੋਈ ਸਾਂਝ, ਕੋਈ ਦਿਆਲਗੀ, ਕੋਈ ਦਰਦਮੰਦੀ ਤੁਹਾਡੇ ਅੰਦਰ ਹੈਗੀ ਆ, ਤਾਂ ਕਹਿੰਦਾ ਫਿਰ ਮੇਰੇ ਇਸ ਆਨੰਦ ਨੂੰ ਪੂਰਾ ਕਰੋ। ਕਿਹੜਾ ਆਨੰਦ ਆ ਉਹ? ਕਹਿੰਦਾ ਵੀ ਤੁਸੀਂ ਇੱਕ ਮਨ ਹੋਵੋ।
ਇੱਕੋ ਜਿਹਾ ਪ੍ਰੇਮ ਰੱਖੋ, ਇੱਕ ਚਿੱਤ ਇੱਕ ਮੱਤ ਹੋਵੋ। ਧੜੇ ਬਾਜ਼ਵੀਆਂ ਤੇ ਅਥਵਾ ਫੋਕੇ ਘਮੰਡ ਨਾਲ ਕੁਝ ਨਾ ਕਰੋ, ਸਗੋਂ ਤੁਸੀਂ ਅਧੀਨਗੀ ਨਾਲ ਇੱਕ ਦੂਏ ਨੂੰ ਆਪਣੇ ਨਾਲੋਂ ਉੱਤਮ ਜਾਣੋ। ਸੋ ਆਪਾਂ ਮਸੀਹ ਵਿੱਚ ਆ, ਰਾਈਟ? ਪਵਿੱਤਰ ਬਾਈਬਲ ਦੇ ਅਨੁਸਾਰ ਮਸੀਹ ਵਿੱਚ ਹੋਣ ਦਾ ਮਤਲਬ ਆ ਜਿਹੜੇ ਪ੍ਰਭੂ ਯਿਸੂ ਮਸੀਹ ਜੀ ਦੀ ਸਿੱਖਿਆ ਨੂੰ ਫੋਲੋ ਕਰਦੇ ਆ। ਤੇ ਹੁਣ ਵਚਨ ਸਾਨੂੰ ਇਦਾਂ ਕਹਿੰਦਾ ਵੀ ਜੇ ਤੁਸੀਂ ਮਸੀਹ ਵਿੱਚ ਆ, ਫਿਰ ਆਨੰਦ ਕਿਹੜੀ ਗੱਲ ਦੇ ਵਿੱਚ ਆ? ਵੀ ਇੱਕ ਜਾਣਾ ਖੱਬੇ ਨੂੰ ਮੂੰਹ ਕਰਕੇ ਬਹਿ ਜਾਓ ਤੇ ਦੂਜਾ ਸੱਜੇ ਨੂੰ, ਹਨਾ? ਇੱਕ ਦੂਜੇ ਨੂੰ ਬੁਲਾਇਓ ਨਾ। ਪਰਿਵਾਰ ਦੇ ਸਾਰੇ ਮੈਂਬਰ ਨੇ ਬਪਤਿਸਮੇ ਲਏ ਆ, ਪਰ ਰਲ ਕੇ ਰੋਟੀ ਨਾ ਖਾਇਓ। ਇਹ ਕੋਈ ਆਨੰਦ ਦੀ ਗੱਲ ਹੈਗੀ ਆ? ਨਹੀਂ। ਪਰ ਬਾਹਲੇ ਘਰਾਂ ਵਿੱਚ ਅੱਜ ਕੱਲ੍ਹ ਇਹੀ ਹੋ ਰਿਹਾ ਆ। ਬਾਹਲਿਆਂ ਦੇ ਜੀਵਨ ਵਿੱਚ, ਬਾਹਲੇ ਖਾਨਦਾਨਾਂ 'ਚ ਇਹੀ ਹੋ ਰਿਹਾ ਆ। ਸਾਰੇ ਜਾਣੇ ਬਾਈਬਲ ਉਹਨਾਂ ਦੇ ਕੋਲ ਆ, ਮੈਨੂੰ ਨਹੀਂ ਲੱਗਦਾ ਪੜ੍ਹਦੇ ਹੋਊਗੇ, ਝੋਲਿਆਂ 'ਚ ਪਾ ਕੇ ਰੱਖੀ ਹੋਣੀ ਆ। ਚਰਚ ਨੂੰ ਵੀ ਜਾਂਦੇ ਆ, ਪਰ ਇੱਕ ਦੂਜੇ ਨਾਲ ਬੋਲਦੇ ਨਹੀਂ ਸੋਹਣੇ ਤਰ੍ਹਾਂ, ਆਪਸ 'ਚ ਕੋਈ ਉਹਨਾਂ ਦੀ ਸਲਾਹ ਨਹੀਂ ਆ। ਜੇ ਇੱਕ ਨੇ ਕਹਿਣਾ ਵੀ ਆਪਾਂ ਆਹ ਕੰਮ ਕਰੀਏ, ਜੇ ਦੂਜੇ ਦੀ ਨੀਤ ਹੈਗੀ ਵੀ ਸੀਗੀ ਪਹਿਲਾਂ ਉਹੀ ਕੰਮ ਕਰਨ ਦੀ, ਉਦਣ ਉਹਨੇ ਕਹਿਣਾ ਵੀ ਨਹੀਂ ਕਰਨਾ ਨਹੀਂ, ਕਿਉਂਕਿ ਹੁਣ ਤੂੰ ਕਹਿਤਾ, ਹੁਣ ਨਹੀਂ ਇਹ ਕੰਮ ਹੋ ਸਕਦਾ। ਜੇ ਇੱਕ ਨੇ ਕਹਿਤਾ ਇਦਾਂ ਕਰਨਾ ਸਹੀ ਆ, ਦੂਜੇ ਨੇ ਅੱਧ ਬਾਦ ਕੇ ਕਹਿਣਾ ਨਹੀਂ ਇਹ ਗਲਤ ਆ, ਇਦਾਂ ਨਹੀਂ ਸਹੀ, ਜਿੱਦਾਂ ਮੈਂ ਕਹਿੰਦਾ ਇਦਾਂ ਸਹੀ ਆ। ਸੋ ਵਚਨ ਸਾਨੂੰ ਕੀ ਕਹਿੰਦਾ ਵੀ ਜੇ ਤੁਸੀਂ ਮਸੀਹ ਵਿੱਚ ਹੈਗੇ ਆ, ਤੁਹਾਨੂੰ ਕੋਈ ਦਿਲਾਸਾ ਮਿਲਿਆ ਆ, ਤੁਸੀਂ ਦਰਦਮੰਦੀ, ਦਰਦਮੰਦੀ ਕੀ ਹੁੰਦੀ ਕਿ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸਾਂਝੀ ਹੋਣਾ। ਤੇ ਜੇ ਤੁਹਾਡੇ ਅੰਦਰ ਕੋਈ ਹਮਦਰਦੀ ਭਾਵਨਾ ਹੈਗੀ ਆ, ਤੇ ਫਿਰ ਤੁਸੀਂ ਇੱਕ ਮਨ ਹੋਵੋ, ਇੱਕ ਚਿੱਤ ਹੋਵੋ, ਇੱਕੋ ਜਿਹਾ ਪਿਆਰ ਕਰੋ। ਸੋ ਸਾਡੇ ਅੰਦਰ ਇਦਾਂ ਦਾ ਪਿਆਰ ਹੋਣਾ ਚਾਹੀਦਾ, ਕੋਈ ਸਾਡੇ ਪਿਆਰ ਨੂੰ ਵੇਖੇ ਜਿੱਤਿਆ ਜਾਵੇ। ਤੇ ਲੋਕੀ ਜੇ ਸਾਨੂੰ ਲੜਦਿਆਂ ਨੂੰ ਦੇਖਣਗੇ, ਇੱਕ ਦੂਜੇ ਨੂੰ ਜੇ ਅਸੀਂ ਲੋਕਾਂ ਦੇ ਸਾਹਮਣੇ ਗਾਲਾਂ ਕੱਢਾਂਗੇ, ਇੱਕ ਦੂਜੇ ਨੂੰ ਲੋਕਾਂ ਦੇ ਸਾਹਮਣੇ ਅਸੀਂ ਮੂਰਖ ਕਹਾਂਗੇ ਜਾਂ ਹੋਰ ਹੋਰ ਚੀਜ਼ਾਂ ਕਰਾਂਗੇ, ਤੁਸੀਂ ਦੱਸੋ ਫੇਰ ਲੋਕੀ ਆਪਾਂ ਨੂੰ ਸ਼ਾਬਾਸ਼ੇ ਦੇਣਗੇ? ਆਪਾਂ ਲੋਕਾਂ ਦੇ ਲਈ ਫਿਰ ਠੋਕਰ ਦਾ ਕਾਰਨ ਬਣ ਜੂਗੇ। ਪਰ ਕਿੰਨਾ ਸੋਹਣਾ ਤੇ ਕਿੰਨਾ ਚੰਗਾ ਹੋਵੇ, ਵਚਨ ਦੇ ਵਿੱਚ ਲਿਖਿਆ ਕਿੰਨਾ ਸੋਹਣਾ ਤੇ ਕਿੰਨਾ ਚੰਗਾ ਹੈ ਕਿ ਭਰਾ ਭਰਾ ਮਿਲ ਕੇ ਰਹਿਣ।
ਆਪਾਂ ਸਾਰਿਆਂ ਨੇ ਇੱਕ ਮਨ ਹੋਣਾ ਆ, ਇੱਕ ਚਿੱਤ ਹੋਣਾ ਆ, ਇੰਨਾ ਪਿਆਰ ਹੋਣਾ ਚਾਹੀਦਾ। ਜੇ ਕੋਈ ਡਿੱਗਾ ਆ, ਭੱਜ ਕੇ ਜਾਓ ਉਹਨੂੰ ਚੱਕਣ ਨੂੰ। ਜੇ ਕੋਈ ਤੁਹਾਨੂੰ ਲੱਗਦਾ ਭੁੱਖਾ ਆ, ਭੱਜ ਕੇ ਜਾਓ ਉਹਨੂੰ ਪਾਣੀ ਦਾ ਗਲਾਸ ਦਿਓ। ਜੇ ਤੁਹਾਨੂੰ ਲੱਗਦਾ ਆ ਇਹਨੂੰ ਤੁਹਾਡੀ ਮਦਦ ਦੀ ਲੋੜ ਆ, ਤੁਸੀਂ ਜਾਓ ਉਹਦੀ ਜਾ ਕੇ ਮਦਦ ਕਰੋ, ਉਹਨੂੰ ਪੁੱਛੋ ਅਸੀਂ ਤੇਰੀ ਕੀ ਹੈਲਪ ਕਰ ਸਕਦੇ ਆ। ਪਰ ਅਸੀਂ ਇੱਦਾਂ ਕਰਦੇ ਨਹੀਂ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਇੱਦਾਂ ਦਾ ਮਿੱਠਾ ਜਿਹਾ ਜੀਵਨ ਜੀਣਾ ਸਿਖਾਉਂਦਾ ਆ। ਆਪਾਂ ਬਹੁਤ ਸੋਹਣਾ ਵਚਨ ਨੂੰ ਸੁਣਦੇ ਆ, ਪਰ ਮੈਨੂੰ ਪਤਾ ਨਹੀਂ ਕਾਹਤੇ ਮੰਨਣ ਨੂੰ ਜੀ ਨਹੀਂ ਕਰਦਾ। ਪਰ ਜੇ ਆਪਾਂ ਪਰਮੇਸ਼ਵਰ ਦੇ ਆਤਮਾ ਤੋਂ ਮਦਦ ਮੰਗੀਏ, ਕਿਉਂਕਿ ਉਹ ਆਪਣਾ ਮਦਦਗਾਰ ਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਸੀ ਉਹ ਸਾਰੀਆਂ ਗੱਲਾਂ 'ਚ ਤੁਹਾਡੀ ਮਦਦ ਕਰੂਗਾ। ਤੇ ਜੇ ਆਪਾਂ ਪ੍ਰਭੂ ਦੇ ਆਤਮਾ ਤੋਂ ਮਦਦ ਮੰਗੀਏ, ਮੈਨੂੰ ਪੂਰਾ ਯਕੀਨ ਆ ਕਿ ਉਹਨੇ ਸਾਡੀ ਮਦਦ ਕਰ ਦੇਣੀ ਆ, ਸਾਨੂੰ ਇੱਕ ਮਨ ਹੋਣ 'ਚ ਵੀ, ਇਕੱਠਿਆਂ ਮਿਲ ਕੇ ਰਹਿਣ ਵਿੱਚ ਵੀ। ਹਾਲੇਲੂਇਆ। ਤੇ ਵਚਨ ਕੀ ਕਹਿੰਦਾ? ਕਹਿੰਦਾ ਇੱਕ ਦੂਏ ਨੂੰ ਆਪਣੇ ਆਪ ਤੋਂ ਉੱਤਮ ਜਾਣੋ, ਇੱਕ ਦੂਜੇ ਨੂੰ ਆਨਰ ਦਿਓ। ਉਹਦੇ ਕੱਪੜੇ ਦੇਖ ਕੇ ਇਹ ਨਾ ਸੋਚੋ ਵੀ ਮੈਂ ਤਾਂ ਅਫਸਰ ਬੰਦਾ ਤੇ ਇਹ ਦੇਸੀ ਜਿਹਾ, ਜੇ ਮੈਂ ਇਹਦੇ ਲਾਗੇ ਖਲੋਤਾ ਮੈਨੂੰ ਕਿਸੇ ਨੇ ਦੇਖਿਆ ਤੇ ਕਹੂਗੇ ਲੈ ਇਦਾਂ ਦੇ ਆ ਇਹਦੇ ਦੋਸਤ ਮਿੱਤਰ, ਇਦਾਂ ਦੀਆਂ ਸਹੇਲੀਆਂ ਆ ਇਹਦੀਆਂ। ਕਈ ਵਾਰੀ ਦੂਰੀ ਬਣਾਓ ਉਹਨਾਂ ਤੋਂ ਜਿਨ੍ਹਾਂ ਦੇ ਖਿਆਲ ਚੰਗੇ ਨਹੀਂ, ਜਿਨ੍ਹਾਂ ਦੀਆਂ ਸੋਚਾਂ ਚੰਗੀਆਂ ਨਹੀਂ, ਜਿਨ੍ਹਾਂ ਦੇ ਕੰਮ ਚੰਗੇ ਨਹੀਂ। ਇੱਦਾਂ ਦੂਰੀ ਨਾ ਬਣਾਓ ਕਿ ਇਹਦਾ ਰੰਗ ਹੋ ਰਿਹਾ, ਇਹਦੇ ਕੱਪੜੇ ਸੋਹਣੇ ਨਹੀਂ ਆ, ਇਹ ਇਹਨੂੰ ਗੱਲਾਂ ਨਹੀਂ ਸੋਹਣੀਆਂ ਕਰਨੀਆਂ ਆਉਂਦੀਆਂ। ਜੇ ਉਹਦਾ ਦਿਲ ਸੋਹਣਾ ਆ, ਫਿਰ ਤੁਸੀਂ ਉਹਦੇ ਲਾਗੇ ਖਲੋਣ ਤੋਂ ਸੰਗਣਾ ਨਹੀਂ, ਫਿਰ ਤੁਸੀਂ ਉਹਨੂੰ ਉੱਤਮ ਜਾਣੋ। ਕਈ ਵਾਰੀ ਕੋਈ ਅਫਸਰ ਹੋ ਸਕਦਾ ਆ, ਪਰ ਪ੍ਰਭੂ ਦੀ ਨਜ਼ਰ ਦੇ ਵਿੱਚ ਆਪਾਂ ਸਾਰੇ ਹੀ ਉਹਦੇ ਧੀਆਂ ਪੋਤੀਆਂ। ਉਹ ਆਪਣੇ ਫੀਲਡ ਵਿੱਚ, ਆਪਣੇ ਖੇਤਰ ਵਿੱਚ ਅਫਸਰ ਆ, ਭਾਵੇਂ ਜਿਹੜੀ ਮਰਜ਼ੀ ਡਿਪਾਰਟਮੈਂਟ ਦਾ ਹੋਵੇ। ਤੇ ਜੇ ਉਹ ਦੂਜੇ ਇਨਸਾਨ ਨੂੰ, ਜਿਵੇਂ ਹੁਣ ਆਪਾਂ ਸਾਂਝੇ ਥਾਂ ਤੇ ਆ, ਇੱਦਾਂ ਦੇ ਥਾਂ ਤੇ ਉਹ ਆਣ ਕੇ ਕਵੇ ਮੈਂ ਇਹਨਾਂ ਨੂੰ ਕੀ ਜਾਣਦਾ ਆ, ਮੈਂ ਅਫਸਰ ਬੰਦਾ ਆ। ਹੋ ਸਕਦਾ ਜਿਹੜੇ ਗੁਣ ਤੁਹਾਡੇ ਅੰਦਰ ਆ ਉਹ ਉਹਦੇ ਅੰਦਰ ਨਾ ਹੋਣ, ਤੇ ਜਿਹੜਾ ਗੁਣ ਉਹਦੇ ਅੰਦਰ ਆ ਉਹ ਸਾਡੇ ਅੰਦਰ ਨਾ ਹੋਵੇ। ਤਾਂ ਅਸੀਂ ਸਾਰੇ ਹੀ ਇੱਕ ਦੂਜੇ ਤੋਂ ਕੁਛ ਨਾ ਕੁਛ ਸਿੱਖ ਸਕਦੇ ਹਾਂ, ਕਿਉਂਕਿ ਹਰੇਕ ਦੇ ਅੰਦਰ ਪਰਮੇਸ਼ਵਰ ਨੇ ਕੋਈ ਨਾ ਕੋਈ ਬਹੁਤ ਖਾਸ ਗੁਣ ਪਾਇਆ ਆ। ਇਸ ਲਈ ਅਸੀਂ ਇੱਕ ਦੂਜੇ ਨੂੰ ਆਪਣੇ ਤੋਂ ਉੱਤਮ ਜਾਣਨਾ ਆ। ਆਪਣੇ ਤੋਂ ਉੱਤਮ ਜਾਣਨ ਦਾ ਮਤਲਬ ਆ ਅਸੀਂ ਰਿਸਪੈਕਟ ਕਰਨੀ ਆ ਉਹਦੀ। ਜੇ ਸਾਡੇ ਵਿੱਚ ਕੋਈ ਜਣਾ ਆਦਰ ਲੈਣ ਦੇ ਯੋਗ ਆ, ਉਹਨੂੰ ਆਦਰ ਦਿਓ।
ਇਹ ਨਾ ਸੋਚੋ ਕਿ ਮੈਨੂੰ ਕੀ ਲੋੜ ਇਹਦਾ ਆਦਰ ਕਰਨ ਦੀ, ਮੈਂ ਕੀ ਲੈਣਾ ਇਹਦੇ ਤੋਂ, ਫਿਰ ਵਚਨ ਦੇ ਅਨੁਸਾਰ ਨਹੀਂ ਆ। ਪਰ ਸੱਚੀ ਆ, ਮੈਂ ਕੁਛ ਇਹੋ ਜਿਹੀਆਂ ਚਰਚਿਸ ਨੂੰ ਵਿਜ਼ਿਟ ਕੀਤਾ ਆ ਆਪਣੀ ਲਾਈਫ ਦੇ ਵਿੱਚ, ਪ੍ਰਭੂ ਨੇ ਮੈਨੂੰ ਮੌਕਾ ਦਿੱਤਾ। ਜਦੋਂ ਅਸੀਂ ਉਹਨਾਂ ਥਾਵਾਂ ਤੇ ਗਏ, ਮੁੜ ਮੁੜ ਕੇ ਜਾਣ ਨੂੰ ਜੀ ਕਰਦਾ ਆ। ਉਹਨਾਂ ਨੇ ਲੋਕਾਂ ਦੇ ਅੰਦਰ ਇੰਨਾ ਪਿਆਰ, ਇੰਨਾ ਅਦਬ, ਵੀ ਜਿੱਦਾਂ ਕਿਸੇ ਨੂੰ ਹੱਥੀਂ ਚੱਕ ਲੈਣ। ਉਹ ਮੁੜ ਮੁੜ ਇੱਕ ਦੂਜੇ ਨੂੰ ਪੁੱਛਦੇ ਆ, ਤੂੰ ਠੀਕ ਆ, ਤੁਹਾਨੂੰ ਕਿਸੇ ਮਦਦ ਦੀ ਲੋੜ ਆ, ਤੇਰੇ ਤੋਂ ਪਾਣੀ ਹੈਗਾ ਆ, ਮੈਂ ਲਿਆ ਦਿਆਂ, ਤੂੰ ਬੈਠਾ ਰਹਿ, ਕੋਈ ਨਹੀਂ ਮੈਂ ਲਿਆ ਦਿਆਂ ਪਾਣੀ। ਫਿਰ ਉਹ ਪੁੱਛਦੇ, ਓਕੇ ਤੂੰ ਚਾਹ ਲੈ ਲਈ ਸੀਗੀ? ਕੋਈ ਇੱਕ ਦੂਜੇ ਨੂੰ ਜਾਣਦਾ ਨਹੀਂ ਆ। ਤੁਰੇ ਜਾਂਦਿਆਂ ਦੇਖਦੇ ਆ ਵੀ ਇਹ ਪਰੇਸ਼ਾਨ ਆ, ਉਹਨੂੰ ਪੁੱਛਦੇ, are you okay, ਵੀ ਤੂੰ ਠੀਕ ਆ, how can I help you, ਮੈਂ ਤੇਰੀ ਮਦਦ ਕਿਵੇਂ ਕਰ ਸਕਦਾ ਹਾਂ? ਸੋ ਜ਼ਰੂਰੀ ਤਾਂ ਨਹੀਂ ਆਪਾਂ ਅੰਗਰੇਜ਼ੀ 'ਚ ਹੀ ਪੁੱਛਣਾ ਆ, ਆਪਾਂ ਪੰਜਾਬੀ 'ਚ ਵੀ ਪੁੱਛ ਹੀ ਸਕਦੇ ਆ। ਪਰ ਆਪਾਂ ਕਹਿੰਦੇ ਆ ਰੋਂਦਾ ਤਾਂ ਰੋਈ ਜਾਵੇ, ਮੈਂ ਥੋੜ੍ਹੀ ਆ ਪਰੇਸ਼ਾਨ ਆ ਤਾਂ ਮੇਰੀ ਵਜ੍ਹਾ ਕਰਕੇ ਥੋੜ੍ਹੀ ਪਰੇਸ਼ਾਨ ਆ। ਪਰ ਸਾਨੂੰ ਪਰਮੇਸ਼ਰ ਨੇ ਜੁਦੇ ਤਾਂ ਦੂਜਿਆਂ ਚੋਂ ਇਸੇ ਲਈ ਕੀਤਾ ਸੀਗਾ ਨਾ ਕਿ ਅਸੀਂ ਇੱਕ ਖਾਸ ਤਰ੍ਹਾਂ ਦੇ ਹੋਈਏ, ਜਿਨ੍ਹਾਂ ਦੇ ਅੰਦਰ ਹਯਾ, ਦਇਆ, ਪ੍ਰੇਮ ਹੋਵੇ। ਪਰ ਅਸੀਂ ਪਰਮੇਸ਼ਵਰ ਦੇ ਉਸ ਜਿਹੜੀ ਚਾਹਤ ਆ ਪਰਮੇਸ਼ਵਰ ਦੀ, ਅਸੀਂ ਉਹਦੇ ਅਨੁਸਾਰ ਖਰੇ ਨਹੀਂ ਉਤਰੇ। ਅਸੀਂ ਸਿਰਫ ਇਹ ਚਾਹੁੰਦੇ ਆ ਵੀ ਸਾਨੂੰ ਫਾਇਦੇ ਵਾਲੀ ਗੱਲ ਦੱਸੋ ਵੀ ਕੀ ਕਰੀਏ ਤੇ ਕਿੱਦਾਂ ਸਾਡੀ ਗੱਲ ਬਣ ਜਾਏ, ਬਾਕੀ ਜਿੱਦਾਂ ਚੱਲਦਾ ਚੱਲਣ ਦਿਓ। ਵੀ ਕੋਈ ਟੂਣਾ ਟੋਟਕਾ ਦੱਸੋ, ਉਹ ਵਾਲਾ ਕੰਮ ਕਰੀਏ ਤੇ ਬਸ ਗੱਡੀ ਰੇੜੇ ਪੈ ਜਾਵੇ ਤੇ that's it. ਪਰ ਲੌਂਗ ਟਰਮ ਤੱਕ ਚੱਲਣ ਦੇ ਲਈ ਸਾਨੂੰ ਪਰਮੇਸ਼ਵਰ ਦੇ ਮਨ ਨੂੰ ਖੁਸ਼ ਕਰਨਾ ਹੀ ਹੋਊਗਾ, ਤਾਂ ਹੀ ਉਹਦੀ ਕਿਰਪਾ ਸਾਡੇ ਤੇ ਹੋਣੀ ਆ। ਹਾਲੇਲੂਇਆ। ਪਿਆਰ ਕਰਨਾ ਕੋਈ ਔਖੀ ਗੱਲ ਆ? ਕੋਈ ਔਖੀ ਗੱਲ ਨਹੀਂ ਆ। ਸੋ ਇਸ ਲਈ ਸੁਭਾਅ ਬਣਾਓ ਪ੍ਰੇਮ ਕਰਨ ਦਾ ਕਿ ਮੈਨੂੰ ਪ੍ਰੇਮ ਮਿਲੇ ਜਾਂ ਨਾ ਮਿਲੇ, ਮੈਨੂੰ ਪਰਮੇਸ਼ਵਰ ਨੇ ਇੰਨਾ ਕੁ ਪ੍ਰੇਮ ਦਿੱਤਾ ਕਿ ਮੈਂ ਸਭ ਨੂੰ ਪ੍ਰੇਮ ਵੰਡ ਸਕਦਾ ਆ, ਮੈਂ ਸਭ ਨੂੰ ਪ੍ਰੇਮ ਵੰਡ ਸਕਦੀ ਆ। ਮੇਰੇ ਅੰਦਰ ਪ੍ਰੇਮ ਬਹੁਤ ਆ। ਮੰਗਤੇ ਨਹੀਂ ਬਣਨਾ। ਕਈ ਵਾਰੀ ਘਰ 'ਚ ਹਰੇਕ ਬੰਦਾ ਸੋਚਦਾ, ਨਿਆਣੇ ਕਹਿੰਦੇ ਸਾਡੇ ਮਾਂ ਪਿਓ ਸਾਨੂੰ ਪ੍ਰੇਮ ਕਰਨ, ਮਾਂ ਪਿਓ ਕਹਿੰਦੇ ਨਿਆਣੇ ਸਾਨੂੰ ਪ੍ਰੇਮ ਕਰਨ, ਦੋਵੇਂ ਹੀ ਮੰਗਤੇ ਆ ਤੇ ਕੌਣ ਕਰੂਗਾ?
ਦੋਵਾਂ ਹੀ ਖਾਲੀ ਹੱਥੀਂ ਆ। ਇਦਾਂ ਹੀ ਹਸਬੈਂਡ ਵਾਈਫ ਦੀ ਲਾਈਫ ਦੇ ਵਿੱਚ ਹਸਬੈਂਡ ਸੋਚਦਾ ਹੈ ਵਾਈਫ ਤੋਂ ਮੈਨੂੰ ਪ੍ਰੇਮ ਮਿਲੇ, ਵਾਈਫ ਕਹਿੰਦੀ ਹਸਬੈਂਡ ਤੋਂ ਮੈਨੂੰ ਪ੍ਰੇਮ ਮਿਲੇ, ਭੈਣ ਕਹਿੰਦੀ ਭਰਾ ਤੋਂ ਮੈਨੂੰ ਪ੍ਰੇਮ ਮਿਲੇ, ਭਰਾ ਕਹਿੰਦਾ ਮੈਨੂੰ ਭੈਣ ਤੋਂ ਪ੍ਰੇਮ ਮਿਲੇ, ਇੱਕ ਦੋਸਤ ਕਹਿੰਦਾ ਦੂਜੇ ਦੋਸਤ ਤੋਂ ਮੈਨੂੰ ਮਿਲੇ, ਦੂਜਾ ਦੋਸਤ ਕਹਿੰਦਾ ਪਹਿਲੇ ਤੋਂ ਮੈਨੂੰ ਮਿਲੇ। ਤਾਂ ਸਾਰੇ ਜੇ ਖਾਲੀ ਹੱਥੀਂ ਆ ਤਾਂ ਦੇਊਗਾ ਕੌਣ? ਪਰ ਪਰਮੇਸ਼ਵਰ ਪ੍ਰੇਮ ਆ, ਵਚਨ 'ਚ ਇਹ ਗੱਲ ਲਿਖੀ ਹੋਈ ਆ। ਹਾਲੇਲੂਇਆ। ਤੇ ਤੁਹਾਡੇ ਕੋਲੇ ਪਰਮੇਸ਼ਵਰ ਹੈ ਕਿ ਨਹੀਂ? ਤੇ ਜਿਹਦੇ ਕੋਲੇ ਹੈਗਾ ਆ, ਇਹਦਾ ਮਤਲਬ ਉਹਦੇ ਕੋਲੇ ਪ੍ਰੇਮ ਵੀ ਹੈਗਾ ਆ। ਇਹਦਾ ਮਤਲਬ ਤੁਸੀਂ ਪ੍ਰੇਮ ਦੇ ਖਜ਼ਾਨੇ ਬਣ ਗਏ ਹੋ, ਕਿਉਂਕਿ ਤੁਹਾਡੇ ਜੀਵਨ 'ਚ ਪਰਮੇਸ਼ਵਰ ਜੀ ਆ। ਤੇ ਜੇ ਤੁਹਾਡੇ ਜੀਵਨ 'ਚ ਪਰਮੇਸ਼ਵਰ ਜੀ ਆ, ਇਹਦਾ ਮਤਲਬ ਤੁਹਾਡੇ ਜੀਵਨ 'ਚ ਪ੍ਰੇਮ ਆ। ਇਹਦਾ ਮਤਲਬ ਜੇ ਤੁਹਾਡੇ ਕੋਲੇ ਹੈਗਾ ਆ, ਤੇ ਜਿਹਦੇ ਕੋਲੇ ਹੈਗਾ ਵਚਨ 'ਚ ਲਿਖਿਆ ਉਹ ਸਰਫਾ ਨਾ ਕਰੇ। ਫੇਰ ਕਹਿੰਦਾ ਦਿਓ ਤੇ ਤੁਹਾਨੂੰ ਦਿੱਤਾ ਜਾਏਗਾ। ਸੋ ਇਸ ਲਈ ਅਸੀਂ ਪ੍ਰੇਮ ਦੇਣਾ ਆ। ਜਦੋਂ ਅਸੀਂ ਪ੍ਰੇਮ ਦੇਣ ਲੱਗ ਗਏ, ਪ੍ਰੇਮ ਮਿਲਣਾ ਆਪੇ ਹੀ ਸ਼ੁਰੂ ਹੋ ਜਾਣਾ ਆ। ਹਾਲੇਲੂਇਆ। ਸੋ ਅੱਗੇ ਲਿਖਿਆ, ਤੁਹਾਡੇ ਵਿੱਚੋਂ ਹਰੇਕ ਜਣਾ ਆਪਣੇ ਹੀ ਹਾਲ ਉੱਤੇ ਨਹੀਂ, ਸਗੋਂ ਹਰੇਕ ਦੂਜਿਆਂ ਦੇ ਹਾਲ ਉੱਤੇ ਵੀ ਨਿਗਾਹ ਕਰੋ। ਹੁਣ ਦੇਖੋ ਵਚਨ ਐਦੋਂ ਗਾਂਹ ਆਪਾਂ ਨੂੰ ਇੰਨਾ ਇੰਨੀ ਬਰੀਕੀ ਨਾਲ ਕੌਣ ਸਿਖਾਉਂਦਾ ਆ? ਹੁਣ ਤਾਂ ਇੰਨੀ ਬਰੀਕੀ ਨਾਲ ਮਾਵਾਂ ਵੀ ਨਹੀਂ ਸਿਖਾਉਂਦੀਆਂ, ਉਹ ਕਹਿੰਦੀਆਂ ਅਸੀਂ ਬਿਜ਼ੀ ਬਹੁਤ ਆ, ਮੈਡਮਾਂ ਹੀ ਸਿਖਾ ਦੇਣ ਜੋ ਸਿਖਾਉਣਾ ਆ, ਜਾਂ ਫਿਰ ਨਿਆਣੇ ਆਪੇ ਫੋਨ ਤੋਂ ਸਿੱਖ ਲੈਣਗੇ। ਪਰ ਕਿੰਨੀ ਜ਼ਿਆਦਾ ਬਰੀਕੀ ਦੇ ਨਾਲ ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾਉਂਦਾ, ਪਰਮੇਸ਼ਵਰ ਦੀ ਬਾਣੀ ਸਾਨੂੰ ਸਿਖਾਉਂਦੀ ਹੈ। ਕਹਿੰਦਾ ਆਪਣੇ ਆਪ ਤੇ ਹੀ ਨਾ ਗੌਰ ਕਰੋ ਬਸ, ਕਿਸੇ ਦੂਜੇ ਦੇ ਹਾਲ ਤੇ ਵੀ ਗੌਰ ਕਰੋ। ਕਈ ਵਾਰੀ ਸਾਨੂੰ ਲੱਗਦਾ ਮੇਰਾ ਹੀ ਦੁੱਖ ਬਹੁਤ ਵੱਡਾ, ਮੈਂ ਹੀ ਬਹੁਤ ਪਰੇਸ਼ਾਨ ਆ, ਮੇਰੀ ਜ਼ਿੰਦਗੀ 'ਚ ਹੀ ਸਾਰਾ ਕੁਝ ਹੋ ਗਿਆ ਆ। ਪਰ ਵਚਨ ਕੀ ਕਹਿੰਦਾ? ਕਿਸੇ ਦੂਜੇ ਤੇ ਵੀ ਨਿਗਾਹ ਕਰੋ। ਜਦੋਂ ਤੁਸੀਂ ਕਿਸੇ ਦੂਜੇ ਤੇ ਨਿਗਾਹ ਕਰੋਗੇ, ਤੁਸੀਂ ਉਹਦੀ ਜ਼ਿੰਦਗੀ 'ਚ ਧਿਆਨ ਮਾਰੋਗੇ, ਤੁਸੀਂ ਉਹਦੇ ਦੁੱਖ ਨੂੰ ਸੁਣੋਗੇ, ਤੁਹਾਨੂੰ ਆਪਣਾ ਦੁੱਖ ਆਪੇ ਹੀ ਛੋਟਾ ਲੱਗਣ ਲੱਗ ਜਾਣਾ। ਇਸ ਧਰਤੀ ਤੇ ਸਾਰਿਆਂ ਦੇ ਕੋਲ ਕੋਈ ਨਾ ਕੋਈ ਦੁੱਖ ਹੈਗਾ ਆ, ਢਕੇ ਹੋਏ ਆ। ਤੁਸੀਂ ਵਿਆਹਾਂ ਵਿੱਚ ਚਲੇ ਜਾਓ, ਤੁਹਾਨੂੰ ਅਗਲੇ ਦੇ ਕੱਪੜੇ ਲੀੜੇ ਪਾਏ ਦੇਖ ਕੇ ਇਦਾਂ ਲੱਗਣਾ ਇਹਨਾਂ ਦੀ ਜ਼ਿੰਦਗੀ ਤਾਂ ਮੌਜਾਂ ਵਾਲੀ ਆ, ਕਿੱਡੇ ਖੁਸ਼ ਆ, ਡੀਜੇ ਲੱਗਾ, ਭੰਗੜੇ ਪਾਉਣ ਡੇ ਆ। ਜਦੋਂ ਭੰਗੜਾ ਪਾ ਹਟੂਗੇ ਹਨਾ, ਫਿਰ ਕਿਤੇ ਉਹਨਾਂ ਨੂੰ ਪਾਸੇ ਲੈ ਕੇ ਬਹਿ ਜਾਓ, ਕਿਤੇ ਗੱਲ ਛੇੜ ਕੇ ਦੇਖਿਓ, ਦੋ ਮਿੰਟ ਨਹੀਂ ਲੱਗਣੇ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਆਉਣ ਨੂੰ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਦੁੱਖ ਹੈਗਾ ਆ।
ਸੋ ਸਿਰਫ ਆਪਣੇ ਵੱਲ ਹੀ ਗੌਰ ਨਾ ਕਰੋ, ਕਿਸੇ ਦੂਜੇ ਵੱਲ ਵੀ ਨਿਗਾਹ ਮਾਰੋ। ਔਰ ਜੇ ਤੁਹਾਨੂੰ ਪਤਾ ਲੱਗੇ ਕਿ ਇਹਦੀ ਜ਼ਿੰਦਗੀ 'ਚ ਦੁੱਖ ਆ, ਨਿਗਾਹ ਮਾਰਨ ਦਾ ਮਤਲਬ ਉਹਨੂੰ ਦਿਲਾਸਾ ਦਿਓ, ਉਹਦਾ ਹੌਸਲਾ ਬਣ ਜਾਓ, ਉਹਦੀ ਤਸੱਲੀ ਬਣ ਜਾਓ। ਔਰ ਜਦੋਂ ਤੁਸੀਂ ਕਿਸੇ ਦੂਸਰੇ ਦਾ ਦੁੱਖ ਸੁਣਦੇ ਆ, ਤੁਹਾਡਾ ਆਪਣਾ ਦੁੱਖ ਘਟਣਾ ਸ਼ੁਰੂ ਹੋ ਜਾਂਦਾ ਹੈ, ਆਟੋਮੈਟਿਕਲੀ ਘਟਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਅਦਰਵਾਈਜ਼ ਬੰਦੇ ਨੂੰ ਲੱਗਦਾ ਕਿ ਮੈਂ ਇਕੱਲਾ ਹੀ ਆ। ਫਰਜ਼ ਰੱਖੋ ਕਿ ਇੱਕ ਬਹੁਤ ਵੱਡਾ ਪਲੈਨਟ ਆ, ਬਹੁਤ ਵੱਡਾ ਗ੍ਰਹਿ ਆ, ਤੇ ਉਹਦੇ ਤੇ ਤੁਸੀਂ ਇਕੱਲੇ ਹੀ ਤੁਰੇ ਫਿਰਦੇ ਆ, ਕੋਈ ਤੁਹਾਨੂੰ ਨਜ਼ਰ ਨਹੀਂ ਆਉਂਦਾ। ਫਿਰ ਕਿੰਨਾ ਦੁੱਖ ਲੱਗਦਾ ਆ, ਮੈਂ ਕਿਹਦੇ ਨਾਲ ਗੱਲ ਕਰਾਂ, ਮੈਂ ਇਕੱਲਾ ਹੀ ਆ, ਕੋਈ ਨਹੀਂ ਹੈਗਾ। ਪਰ ਜੇ ਤੁਹਾਨੂੰ ਆਪਣੇ ਵਰਗਾ ਕੋਈ ਹੋਰ ਦਿਖ ਜੇ, ਫਿਰ ਚਾਅ ਚੜ੍ਹ ਜਾਣਾ, ਕਹਿਣਾ ਚੱਲ ਕੋਈ ਤਾਂ ਹੈਗਾ। ਮੈਨੂੰ ਚੇਤਾ ਆ, ਅਸੀਂ ਜੋ ਪਹਿਲਾ ਇੰਟਰਨੈਸ਼ਨਲ ਟ੍ਰਿਪ ਜਿਹੜਾ ਸੀਗਾ ਨਾ ਸਾਡਾ, ਸਿੰਗਾਪੁਰ ਦਾ ਸੀਗਾ, ਤੇ ਅਸੀਂ ਉੱਥੇ ਗਏ ਘੁੰਮਣ ਵਾਸਤੇ, ਤਾਂ ਇੱਕ ਉੱਥੇ ਬਹੁਤ ਉੱਚਾ ਜਿਹਾ ਟਾਵਰ ਸੀਗਾ, ਤੇ ਉਹਦੇ ਤੇ ਜਦੋਂ ਗਏ ਚਾਰ ਚੁਫੇਰੇ ਇੱਕ ਜਿਹੜੇ ਸਾਨੂੰ ਘੁਮਾਉਣ ਲਈ ਉੱਥੇ ਸੀਗੇ ਪਾਸਟਰ ਜੀ, ਉਹ ਪੰਜਾਬੀ ਸੀਗੇ, ਬਾਕੀ ਸਾਰੇ ਹੋਰ ਹੋਰ ਨੇਸ਼ਨ ਦੇ ਲੋਕੀ ਸੀਗੇ, ਅੰਗਰੇਜ਼ੀ ਬੋਲਣ ਵਾਲੇ, ਹਨਾ, ਤੇ ਹੋਰ ਜਿੱਦਾਂ ਚੀਨੀ ਬੋਲ ਲਈ, ਕੋਈ ਮਲਾਈ ਬੋਲੀ ਜਾਂਦਾ ਸੀ ਭਾਸ਼ਾ, ਮਲੇਸ਼ੀਆ ਦੇ ਲੋਕੀ ਸੀਗੇ। ਤੇ ਇੱਕ ਸਾਨੂੰ ਆਣ ਕੇ ਜੋੜਾ ਮਿਲਿਆ, ਤੇ ਉਹ ਐਨ ਜਦੋਂ ਉਹਨਾਂ ਨੇ ਕਿਹਾ ਨਾ ਤੂੰ ਆਣ ਕੇ ਗੱਭੇ ਖਲੋ ਜਾ, ਸਾਨੂੰ ਸੁਣ ਕੇ ਹੀ ਚਾਅ ਚੜ੍ਹ ਗਿਆ ਵੀ ਗੱਭੇ ਕਹਿੰਦਾ ਇਹ ਦੁਆਬੇ ਤੋਂ ਆਇਆ ਆ। ਮੈਨੂੰ ਪੂਰਾ ਚੇਤਾ ਆ। ਤੇ ਜਦੋਂ ਉਹਨਾਂ ਨੂੰ ਪੁੱਛਿਆ ਭਾਜੀ ਤੁਸੀਂ ਕਿੱਥੋਂ ਆਏ ਜੇ, ਕਹਿੰਦੇ ਜਲੰਧਰ ਤੋਂ। ਐਦਾਂ ਲੱਗਿਆ ਵੀ ਜਿੱਦਾਂ ਸਗਾ ਭਰਾ ਹੀ ਤੁਰਿਆ ਫਿਰਦਾ ਆ, ਵੱਖਰਾ ਹੀ ਚਾਅ ਚੜ੍ਹ ਗਿਆ। ਮਤਲਬ ਤੁਹਾਨੂੰ ਇੱਦਾਂ ਲੱਗਣ ਲੱਗ ਜਾਂਦਾ ਵੀ ਤੁਸੀਂ ਹੁਣ ਇਕੱਲੇ ਨਹੀਂ ਆ, there is someone ਜਿਹੜਾ ਤੁਹਾਡੇ ਵਰਗਾ ਹੈਗਾ ਆ ਤੁਹਾਡੇ ਨਾਲ ਕੋਈ। ਇੱਦਾਂ ਹੀ ਜਦੋਂ ਤੁਸੀਂ ਇੱਦਾਂ ਹੀ ਸੋਚਦੇ ਰਹਿੰਦੇ ਆ ਕਿ ਮੈਂ ਬਹੁਤ ਦੁਖੀ ਆ, ਕਿਸੇ ਹੋਰ ਵੱਲ ਨਿਗਾਹ ਨਹੀਂ ਮਾਰਦੇ, ਫਿਰ ਤੁਸੀਂ ਬਹੁਤ ਪਰੇਸ਼ਾਨ ਰਹਿੰਦੇ ਆ। ਪਰ ਜਦੋਂ ਤੁਹਾਨੂੰ ਪਤਾ ਲੱਗਦਾ ਇਹਦੀ ਜ਼ਿੰਦਗੀ 'ਚ ਤਾਂ ਮੇਰੇ ਤੋਂ ਵੀ ਜ਼ਿਆਦਾ ਦੁੱਖ ਆ, ਤਾਂ ਵੀ ਇਹ ਪ੍ਰਭੂ ਦੀ ਮਹਿਮਾ ਕਰਦਾ ਆ, ਇਹਦੀ ਜ਼ਿੰਦਗੀ ਦੇ ਵਿੱਚ ਇੰਨੇ ਹਾਲਾਤ ਇੱਦਾਂ ਜਾਂਦੇ ਆ, ਤਦ ਵੀ ਇਹਨੇ ਵਿਸ਼ਵਾਸ ਨਹੀਂ ਛੱਡਿਆ, ਆਸ ਬੰਨੀ ਹੋਈ ਆ ਇਹਨੇ, ਤਾਂ ਵੀ ਇਹ ਖੜਿਆ ਆ, ਅੜਿਆ ਆ, ਦ੍ਰਿੜ ਆ, ਤਾਂ ਮੈਨੂੰ ਕੀ ਪ੍ਰੋਬਲਮ ਆ, ਮੈਂ ਕਿਉਂ ਨਹੀਂ ਖੜਿਆ ਰਹਿ ਸਕਦਾ? ਫਿਰ ਤੁਹਾਡਾ ਹੌਸਲਾ ਅਫਜ਼ਾਈ ਹੁੰਦੀ ਆ, ਫਿਰ ਤੁਸੀਂ ਇੰਨਾ ਘਬਰਾਉਂਦੇ ਨਹੀਂ, ਫਿਰ ਤੁਸੀਂ ਅੱਗੇ ਵੱਧਦੇ ਆ ਤੇ ਕਾਮਯਾਬ ਹੋ ਜਾਂਦੇ ਆ। ਹਾਲੇਲੂਇਆ। ਸੋ ਇਦਾਂ ਹੀ ਆਪਾਂ ਇੱਕ ਦੂਜੇ ਦਾ ਹਾਲ ਚਾਲ ਜਾਣਨ ਵਾਲੇ ਬਣਨਾ ਆ। ਸਿਰਫ ਆਪਣੇ ਆਪ ਬਾਰੇ ਹੀ ਨਹੀਂ ਸੋਚੀ ਜਾਣਾ, ਕਿਸੇ ਹੋਰ ਬਾਰੇ ਵੀ ਸੋਚਣਾ ਆ।